ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਬੀਤੀ ਦਿਨੀ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਵਿਰੋਧ ਹੋਇਆ, ਕਿਉਂਕਿ ਉਹਨਾਂ ਨੂੰ ਪਿਛਲੇ ਦਿਨੀ ਬੀਜੇਪੀ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਸੀ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਹੀ ਕਿਹਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਾ ਲਗਾਤਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਘਿਰਾਓ ਕੀਤਾ ਜਾਵੇਗਾ, ਜਿਸ ਦੇ ਚੱਲਦਿਆਂ ਹੰਸਰਾਜ ਹੰਸ ਨੂੰ ਟਿਕਟ ਮਿਲੀ ਤਾਂ ਉਹ ਫਰੀਦਕੋਟ ਜਦੋਂ ਆਏ ਸਨ, ਪਹਿਲੀ ਫੇਰੀ ਤੇ ਵੀ ਉਹਨਾਂ ਦੇ ਵਿਰੋਧ ਕੀਤਾ ਗਿਆ ਅਤੇ ਕੱਲ ਵੀ ਉਹਨਾਂ ਵੱਲੋਂ ਅਹੁਦੇਦਾਰਾਂ ਨਾਲ ਮੀਟਿੰਗਾਂ ਰੱਖੀਆਂ ਗਈਆਂ ਸੀ, ਉਸ ਸਮੇਂ ਵੀ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਤੇ ਅੱਜ ਵੀ ਜਿਹੜਾ ਵਿਰੋਧ ਆ ਰੁਕਣ ਦਾ ਨਾਂ ਨਹੀਂ, ਲਗਾਤਾਰ ਉਹਨਾਂ ਦਾ ਵਿਰੋਧ ਹੋ ਰਿਹਾ। ਅਤੇ ਅੱਜ ਵੀ ਹੰਸਰਾਜ ਹੰਸ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਹ- ਸਾਦਿਕ ਦੇ ਵਿੱਚ ਜੰਡ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਗਏ ਸੀ ਤਾਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ, ਉਹਨਾਂ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜਦੋਂ ਹੰਸਰਾਜ ਹੰਸ ਨਾਲ ਮੀਡੀਆ ਵੱਲੋਂ ਗੱਲਬਾਤ ਕੀਤੀ ਗਈ ਕਿ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ, ਤਾਂ ਉਹਨਾਂ ਇਹਨਾਂ ਚੀਜ਼ ਦਾ ਜਵਾਬ ਨਹੀਂ ਦਿੱਤਾ ਅਤੇ ਚੁੱਪ ਕਰਕੇ ਉਥੋਂ ਚਲੇ ਗਏ। ਤੁਸੀਂ ਵੀ ਵੇਖੋ ਵਿਰੋਧ ਕਰਦੇ ਕਿਸਾਨਾਂ ਦੀਆਂ ਤਸਵੀਰਾਂ ਤੇ ਕੀ ਕਿਹਾ ਕਿਸਾਨ ਆਗੂਆਂ ਨੇ ਅਤੇ ਕੀ ਕਿਹਾ ਨਾਲ ਹੰਸਰਾਜ ਹੰਸ ਨੇ ਅੱਜ ਦੀ ਇਸ ਸਾਦਿਕ ਫੇਰੀ ਦੌਰਾਨ।
ਅੱਜ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਵੱਲੋਂ ਗੁਰਦੁਆਰਾ ਜੰਡ ਸਾਹਿਬ ਦਸਵੀਂ ਪਾਤਸ਼ਾਹੀ ਵਿਖੇ ਨਤਮਸਤਕ ਹੋਣਾ ਸੀ ਤੇ ਕਿਸਾਨ ਯੂਨੀਅਨ ਵੱਲੋਂ ਉਹਨਾਂ ਦਾ ਸਾਦਿਕ ਦੇ ਚੌਂਕ ਵਿੱਚ ਵਿਰੋਧ ਕੀਤਾ ਗਿਆ। ਗੱਲਬਾਤ ਕਰਾਂਗੇ ਜਥੇਬੰਦੀ ਦੇ ਆਗੂ ਨਾਲ, ਕੀ ਕਹਿਣਗੇ ਤੇ ਕੁਲਵਿੰਦਰ ਜੀ, ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਕਿ ਸੰਯੁਕਤ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀ ਬੀਜੇਪੀ ਦਾ ਦੇਸ਼ ਭਰ ਦੇ ਵਿੱਚ ਵਿਰੋਧ, ਕਿਉਂਕਿ ਬੀਜੇਪੀ ਕਿਸਾਨਾਂ ਦੀ, ਵਪਾਰੀਆਂ ਦੀ ਅਤੇ ਮਜ਼ਦੂਰਾਂ ਦੀ ਵਿਰੋਧੀ ਸਰਕਾਰ ਆ। ਇਹਨਾਂ ਨੇ ਕਾਰਪੋਰੇਟ ਦੇ ਦੱਲੇ ਬਣ ਕੇ, ਦਲਾਲ ਬਣ ਕੇ ਸਾਡੀਆਂ ਜ਼ਮੀਨਾਂ ਖੋਹਣ ਦੀ ਇੱਕ ਵਾਰੀ ਹਮਾਕਤ ਕੀਤੀ ਆ, ਪਰ ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਨਾ ਤਾਂ ਇਹ ਸਾਨੂੰ ਐਮਐਸਪੀ ਦਿੰਦੇ ਆ, ਨਾ ਕਾਨੂੰਨ ਖਰੀਦ ਕਾਨੂੰਨ ਗਰੰਟੀ ਦਿੰਦੇ ਆ। ਇਹਨੇ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਸਾਡਾ ਅੰਦੋਲਨ ਚੱਲ ਰਿਹਾ ਸੀ ਤੇ ਇਹਨਾਂ ਦੇ ਅਹ ਵਿਧਾਇਕ ਨੇ, ਐਮਪੀ ਨੇ ਸਾਡੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾ ਕੇ ਉਹਨਾਂ ਦੀ ਹੱਤਿਆ ਕ- ਕਤਲ ਕੀਤਾ, ਉਸ ਦਾ ਵੀ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿ- ਮਿਲਿਆ। ਅਸੀਂ ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਸਵਾਲ ਪੁੱਛਣਾ ਚਾਹੁੰਦੇ ਆ। ਇਹ ਸਾਡੇ ਸਵਾਲਾਂ ਤੋਂ ਡਰਦੇ ਆਪਦਾ ਮੂੰਹ ਲੁਕੋ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਪਰ ਕਿਰਤੀ ਕਿਸਾਨ ਯੂਨੀਅਨ ਸੰਯੁਕਤ ਮੋਰਚੇ ਵੱਲੋਂ ਇਹ ਪ੍ਰਣ ਹੈ ਵੀ ਅਸੀਂ ਇਹਨਾਂ ਦਾ ਇੱਕ ਇੱਕ ਜਵਾਬ ਲਏ ਬਿਨਾਂ ਇਹਨਾਂ ਦਾ ਖਹਿੜਾ ਨਹੀਂ ਛੱਡਣਾ ਤੇ ਨਾ ਇਹਨਾਂ ਨੂੰ ਪਿੰਡਾਂ 'ਚ ਅੱਜ ਵੜਨ ਦਈਏ, ਮੁਹੱਲਿਆਂ ਦੇ ਵਿੱਚ ਨਾ ਕੱਲ੍ਹ ਵੜਨ ਦਈਏ, ਕਿਉਂਕਿ ਕਾਰਪੋਰੇਟ ਜਗਤ ਦਾ ਜਿਹੜਾ ਗਲਾਵਾ ਹੈਗਾ ਉਹ ਕਿਸਾਨਾਂ ਨੂੰ ਵੀ ਖਾਊਗਾ, ਮਜ਼ਦੂਰਾਂ ਨੂੰ ਵੀ ਖਾਊਗਾ ਤੇ ਛੋਟੇ ਵਪਾਰੀਆਂ ਦਾ ਵੀ ਧੰਦਾ ਖਤਮ ਹੋਊਗਾ। ਇਹ ਦਲਾਲ ਦਲਾਲੀ ਕਰਨੀ ਬੀਜੇਪੀ ਛੱਡ ਦੇਵੇ। ਬੀਜੇਪੀ ਇੱਕ ਜ਼ਹਿਰ ਬਣ ਕੇ ਇਸ ਦੇਸ਼ ਦੀਆਂ ਰਗਾਂ ਦੇ ਵਿੱਚ ਵਹਿਣਾ ਚਾਹੁੰਦੀ ਹੈ। ਕਿਰਤੀ ਕਿਸਾਨ ਯੂਨੀਅਨ ਅੱਜ ਸਾਦਿਕ ਵਿਖੇ ਇਹਨਾਂ ਦਾ ਪੁਰਜੋਰ ਵਿਰੋਧ ਕੀਤਾ ਗਿਆ। ਇਹਨਾਂ ਦੇ ਕੈਂਡੀਡੇਟ ਬੀਜੇਪੀ ਦੇ ਹੰਸਰਾਜ ਦਾ ਹੰਸਰਾਜ ਇੱਥੇ ਰੁਕਿਆ ਨਹੀਂ, ਹੰਸਰਾਜ ਮੂੰਹ ਲੁਕੋ ਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ ਹੰਸਰਾਜ ਨੇ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਰਾਏ, ਕੀ ਕਹਿਣਾ ਚਾਹੁੰਦੇ ਹੋ? ਅੱਜ ਹੰਸਰਾਜ ਦਾ ਵਿਰੋਧ ਕੀਤਾ ਗਿਆ।
ਪਹਿਲੀ ਗੱਲ ਤਾਂ ਜੀ ਸਾਰੀਆਂ ਪਾਰਟੀਆਂ ਕੋਲੇ ਕੋਈ ਚੱਜ ਦਾ ਬੰਦਾ ਨਹੀਂ ਰਹਿ ਗਿਆ ਇਹਨੂੰ ਟਿਕਟ ਦੇਣ ਵਾਸਤੇ। ਜਿਹੜਾ ਕੋਈ ਵੀ ਆਉਂਦਾ ਕਲਾਕਾਰ ਲਿਆ ਕੇ ਫਰੀਦਕੋਟ ਤੇ ਬਿਠਾ ਦਿੰਦੇ ਆ। ਪਹਿਲਾਂ ਅਹ, ਆਪ ਵਾਲਿਆਂ ਨੇ ਉਹ ਕਰਮਜੀਤ ਅਨਮੋਲ ਨੂੰ ਲਿਆਂਦਾ ਜਾ ਕੇ ਸੰਗਰੂਰ ਵਾਲੇ ਪਾਸੋਂ। ਹੁਣ ਇਹ ਦਿੱਲੀ 'ਚ ਰਿਹਾ ਹੰਸਰਾਜ ਹੰਸ, ਜਿਹੜਾ ਕਿ ਗਾਇਕੀ ਦੇ ਵਿੱਚ ਤਾਂ ਜ਼ਰੂਰ ਪਰਪੱਕ ਹੋ ਸਕਦਾ, ਪਰ ਰਾਜਨੀਤੀ ਦੇ ਵਿੱਚ ਬਿਲਕੁਲ ਵੀ ਇਹਦੀ ਕੋਈ ਜਾਣਕਾਰੀ ਨਹੀਂ ਲੋਕਾਂ ਬਾਰੇ, ਜ਼ਮੀਨੀ ਪੱਧਰ ਨਾਲ ਕੋਈ ਜੁੜਿਆ ਹੋਇਆ ਬੰਦਾ ਨਹੀਂਗਾ। ਉਹਨੂੰ ਜਾ ਕੇ ਬੀਜੇਪੀ ਨੇ ਟਿਕਟ ਦੇਤੀ ਹੈ। ਹੁਣ ਰਹਿ ਗਏ ਇਹ ਅਕਾਲੀ ਦਲ ਤੇ ਕਾਂਗਰਸੀ, ਇਹ ਵੀ ਮੈਨੂੰ ਲੱਗਦਾ ਉਹ ਸਾਗਰ ਦੀ ਕੋਠੀ ਫਿਰਦੀ, ਸ਼ਾਇਦ ਉਹਨੂੰ ਲਿਆਉਣ। ਇਹ ਲੋਕਾਂ ਨਾਲ ਜਮਾਂ ਖੇਡ ਹੀ ਬਣਾ ਰੱਖੀ ਇਹਨਾਂ ਨੇ ਸਰਕਾਰਾਂ ਨੇ, ਲੋਕਾਂ ਦੇ ਕੋਈ ਮਸਲੇ ਨਹੀਂ ਹੱਲ ਕਰਾ ਸਕੇਗੇ। ਇਹ ਬੀਜੇਪੀ ਦਾ ਜੋ ਬਹੁਤ ਲੰਮੇ ਸਮੇਂ ਤੋਂ ਅਸੀਂ ਵਿਰੋਧ ਕਰਦੇ ਆ ਰਹੇ ਹਾਂ, ਪਹਿਲਾਂ ਕਿਸਾਨੀ ਅੰਦੋਲਨ ਚੱਲਿਆ ਉਦੋਂ ਵੀ, ਹੁਣ ਵੀ ਸਾਡੇ ਕਿਸਾਨ ਜੋ ਦਿੱਲੀ ਨੂੰ ਜਾ ਰਹੇ ਸੀ, ਇਹਨਾਂ ਨੇ ਕਿੱਡੇ ਕਿੱਡੇ ਕਿੱਲ ਲਾ ਕੇ ਉੱਥੇ ਰੋਕੇ ਗਏ, ਕਿਸਾਨਾਂ ਦੇ ਉੱਥੇ ਸ਼ਹੀਦੀਆਂ ਹੋਈਆਂ, ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਉਹ ਪੰਜਾਬ ਦੇ ਵਿੱਚ ਕਿਹੜਾ ਮੂੰਹ ਲੈ ਕੇ ਜਾਵਾਂਗੇ। ਪਰ ਨਹੀਂ, ਇਹ ਸਰਕਾਰ ਜਿਹੜੀ ਆਪਣੇ ਅੱਤਿਆਚਾਰ ਤੇ ਤੁਲੀ ਹੋਈ ਹੈ, ਇਹ ਕਿਸਾਨਾਂ ਨੂੰ ਆਈਂ ਦਬਾ ਕੇ ਅਸੀਂ ਜਿਹੜੇ ਪੰਜਾਬ 'ਚ ਅਸੀਂ ਇਲੈਕਸ਼ਨ ਲੜ ਲਾਂਗੇ ਤੇ ਪਿੰਡਾਂ ਦੇ ਵਿੱਚ ਵੜ ਜਾਂਗੇ। ਪਰ ਬਿਲਕੁਲ ਅਸੀਂ ਬੀਜੇਪੀ ਨੂੰ, ਮੋਦੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡਾ ਜੋ ਵੀ ਕੈਂਡੀਡੇਟ ਸਾਡੇ ਪੰਜਾਬ ਦੇ ਵਿੱਚ ਵੜੂਗਾ, ਉਹਦਾ ਅਸੀਂ ਇਸੇ ਤਰ੍ਹਾਂ ਸਖਤ ਵਿਰੋਧ ਕਰਾਂਗੇ। ਅੱਜ ਵੀ ਸਾਨੂੰ ਜਾਣਕਾਰੀ ਤਾਂ ਮਿਲ ਗਈ ਸੀ ਕਿ ਗੁਰਦੁਆਰਾ ਜੰਡ ਸਾਹਿਬ ਵਿਸਾਖੀ ਦੇ ਕਰਕੇ ਪਹੁੰਚ ਰਿਹਾ, ਕਿਉਂਕਿ ਗੁਰਦੁਆਰਾ ਸਾਹਿਬ ਸਾਰਿਆਂ ਦੇ ਸਾਂਝੇ ਹੁੰਦੇ ਆ, ਇਸ ਕਰਕੇ ਅਸੀਂ ਵੱਡੀ ਪੱਧਰ ਤੇ ਇਹਦਾ ਵਿਰੋਧ ਨਹੀਂ ਕੀਤਾਗਾ। ਅਸੀਂ ਮੁੜਦੇ ਦਾ ਇਸੇ ਕਰਕੇ ਵਿਰੋਧ ਕੀਤਾ ਕਿਉਂਕਿ ਲੋਕ ਕੰਮ ਧੰਦਿਆਂ ਨੂੰ ਲੱਗੇ ਆ। ਅਗਲੀ ਵਾਰ ਇਹਨੂੰ ਮਾਫ ਨਹੀਂ ਕਰਾਂਗੇ, ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ। ਇੱਥੇ ਇਹਨੂੰ ਸਾਰਕ ਤੋਂ ਵੀ ਲੰਘਾ ਤੇ ਆਵਾਂਗੇ, ਸਿਆਣਾ ਹੋਵੇ ਤਾਂ ਦੁਬਾਰਾ ਇੱਥੇ ਨਾ।
ਸਰਕਾਰੀ ਬਾਈ ਅਮਰੀਕਨ। ਸਰ, ਕੀ ਕਹਿਣਾ ਚਾਹੁੰਦੇ ਹੋ? ਸਾਦਿਕ ਗੁਰਦੁਆਰਾ ਸਾਹਿਬ ਅੱਜ ਪਹੁੰਚੇ ਹੋ ਜੀ ਨਮਸਤਕ ਹੋਣ ਵਾਸਤੇ।
ਮੈਂ ਇਹੀ ਕਹਿਣਾ ਚਾਹੁੰਦਾ, ਸਮੂਹ ਸੰਗਤਾਂ ਨੂੰ ਖਾਲਸੇ ਦੀ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ।
ਹਾਂਜੀ।
ਬੜੀ ਕਿਰਪਾ ਹੋਈ, ਪ੍ਰਬੰਧਕਾਂ ਨੇ ਅ, ਬੜਾ ਪਿਆਰ ਦਿੱਤਾ। ਸਤਿਗੁਰ ਦੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਇਹ ਗੁਨਾਹਗਾਰ ਸਿਰ ਝੁਕੇ ਤੇ ਲਾਹੇ ਦਾ ਹੀ ਹੈ। ਸੋ ਬਹੁਤ ਅੱਛਾ ਲੱਗਾ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈ।
ਆ ਸਰ, ਅੱਜ ਫਰੀਦਕੋਟ ਆ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਲੋਕਾਂ ਵੱਲੋਂ ਆ ਰਿਹਾ?
ਬਹੁਤ ਅੱਛਾ ਲੱਗਦਾ।
ਬਾਬਾ ਫਰੀਦ ਦੀ ਧਰਤੀ ਤੇ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਜੀ?
ਹਾਂਜੀ, ਉਹਨਾਂ ਦਾ ਸੰਦੇਸ਼ ਪ੍ਰੇ- ਪ੍ਰੇਮ ਦਾ ਸੀ, ਸਾਨੂੰ ਵੀ ਚਾਹੀਦਾ ਸੀ ਪਿਆਰ ਦਾ ਸੰਦੇਸ਼ ਦੇਈਏ। ਉਹਨਾਂ ਨੂੰ ਪਿਆਰ ਤੋਂ ਸਿਵਾ ਕੁਛ ਆਉਂਦਾ ਨਹੀਂ ਸੀ ਤੇ ਸਾਨੂੰ ਵੀ ਚਾਹੀਦਾ ਅਸੀਂ ਪਿਆਰ ਹੀ ਕਰਨਾ ਸੀ।
ਬਾਬਾ ਫਰੀਦ ਜੀ ਦਾ ਇੱਕ ਸ਼ਲੋਕ ਹੋ ਜੇ। ਕੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸੰਦੇ ਆਪਣਾ ਵਿਰੋਧ ਹੋ ਰਿਹਾ ਲਗਾਤਾਰ ਫਰੀਦਕੋਟ ਦੇ ਵਿੱਚ? ਸਰ, ਕੀ ਕਹਿਣਾ ਚਾਹੁੰਦੇ ਹੋ, ਫਰੀਦਕੋਟ ਦੇ ਵਿੱਚ ਲਗਾਤਾਰ ਵਿਰੋਧ ਹੋ ਰਿਹਾ ਜੀ?
ਹਾਂ, ਮਾੜਾ ਜਿਹਾ ਬੋਲ ਦਿਓ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਜੀ? Thank.